ਬਾਈ ਤੁਹਾਡਾ ਬਾਕੀ ਦੋ ਘਰਾਂ ਦਾ ਸਾਂਝਾ ਟਰੈਕਟਰ ਇਹ?
ਵੀਰੇ ਹਾਂ ਯਾਰ।
ਆਸ ਕਰਕੇ ਜਿਹੜੀ ਚੀਜ਼ ਸਾਂਝੀ ਹੁੰਦੀ ਹੈ, ਉਹਦੇ ਵਿੱਚ ਅੱਜ ਤੱਕ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ, ਸਾਂਭ ਨਹੀਂ ਲੋਕ ਕਰਦੇ ਹੁੰਦੇ।
ਹਾਂ ਵੀਰੇ।
ਅਗਲਾ ਕਹਿੰਦਾ ਯਾਰ ਉਹ ਸਾਂਭੂ, ਉਹ ਕਹਿੰਦਾ ਉਹ ਸਾਂਭੂ। ਤੁਸੀਂ ਕਿਵੇਂ ਸਾਂਭ ਲਿਆ ਟਰੈਕਟਰ, ਮੈਨੂੰ ਇਹ ਗੱਲ ਦੱਸੋ ਪਹਿਲਾਂ।
ਵੀਰੇ ਪਤਾ ਕੀ ਆ, ਦੇਖੋ ਇਹ ਤੁਹਾਨੂੰ ਡਿਟੇਲ ਵਾਲੀ ਗੱਲ ਆ ਹਨਾ, ਮੈਂ ਥੋੜੇ ਪੁਆਇੰਟਾਂ ਦੇ ਵਿੱਚ ਗੱਲ ਮੁਕਾਉਣਾ।
ਹਾਂ ਹਾਂ ਹਾਂ।
ਉਹ ਕਹਿੰਦੇ ਸੀ ਵੀ ਮੰਨ ਸਾਡਾ ਇਹ, ਮੈਂ ਕਹਿੰਦਾ ਸੀ ਵੀ ਸਾਡਾ, ਸਾਂਝੇ ਵਾਲੀ ਗੱਲ ਨਹੀਂ ਰੱਖੀ।
ਅੱਛਾ, ਹਾਏ ਹਾਏ, ਠੀਕ ਆ।
ਹਾਂਜੀ, ਸਿਰੇ ਆ ਗੱਲ।
ਇਹ ਪਹਿਲੀ ਵਾਰੀ ਹੋਇਆ।
ਹਾਂਜੀ
ਨਹੀਂ, ਅਸਲ ਨਾਲ ਆਪਾਂ ਦੇਖਦੇ ਸਾਂਝੀ ਚੀਜ਼ ਦੀ ਬੇਕਦਰੀ ਵੱਧ ਹੁੰਦੀ ਦੇਖੀ ਆ, ਸਾਂਝੀ ਚੀਜ਼ ਦੀ ਕੇਅਰ ਘੱਟ ਕੇਅਰ ਹੁੰਦੀ ਮੈਂ ਪਹਿਲੀ ਵਾਰ ਵੇਖੀ ਆ ਯਾਰ।
ਹਾਂਜੀ ਹਾਂ ਵੀਰੇ, ਹਾਂਜੀ। ਉਦੋਂ ਬਾਅਦ ਡਿਟੇਲ ਦੇ ਵਿੱਚ ਤੁਹਾਨੂੰ ਥੋੜੀ ਦੱਸਾਂ, ਖੇਤੀ ਜ਼ਿਆਦਾ ਵਧਣ ਲੱਗ ਗਈ।
ਹਾਂਜੀ, ਅੱਛਾ,
ਇਹ ਆਖਿਆ ਵੀ ਇਹਦੀ ਬੇਕਦਰੀ ਨਹੀਂ ਹੋਣੀ ਚਾਹੀਦੀ, ਵੀ ਆਪਾਂ ਹੁਣ ਇਹਨੂੰ ਮੰਨ ਇੱਕ ਜਣਾ ਰੱਖ ਲਓ।
ਹਾਂ, ਠੀਕ ਹੈ। ਅੱਛਾ, ਫਿਰ ਤੁਸੀਂ ਵੰਡ ਲਿਆ।
ਹਾਂ ਹਾਂ, ਵੀ ਇਹਦੀ ਕਦਰ ਨਹੀਂ ਖੋਣੀ।
ਠੀਕ ਆ।
ਹਾਂ, ਇਹਦੀ ਚੜਾਈ ਉਹ ਮਜੂਕਰੀ ਪ੍ਰਾਹੁਣੇ ਵਾਂਗੂ ਰਹਿਣੀ।
ਇਹਦੇ ਨਾਲ ਪਹਿਲਾਂ ਸਾਂਝੀ ਖੇਤੀ ਕਿੰਨੇ ਕਿੱਲਿਆਂ ਦੀ ਕੀਤੀ ਆ?
ਤਕਰੀਬਨ ਵੀਰੇ ਦਸ ਕੁ ਕਿੱਲੇ ਉਹਨਾਂ ਕੋਲੇ ਸੀਗੇ ਤੇ ਦਸ ਤੋਂ ਬਾਰਾਂ ਕਿੱਲੇ ਆਪਣੇ ਕੋਲੇ ਸੀਗੇ।
ਹਾਂਜੀ,
ਹਾਂ ਹਾਂ ਬਾਈ, ਰੀਪਰ ਰੂਪਰ ਦਾ ਨਾਂ ਵੀ ਨਹੀਂ ਸੁਣਿਆ ਸੀ ਪਹਿਲਾਂ ਵੀਰੇ, ਏ ਟੂ ਜ਼ੈਡ ਓਰੀਜਨਲ, ਜਿੱਥੇ ਦਾਗ ਹੈਗਾ ਤਾਂ ਹੈਗਾ
ਓਕੇ, ਯਾਨੀ ਕਿ ਵੀਹ ਬਾਈ ਕਿੱਲਿਆਂ ਦੀ ਖੇਤੀ ਕੀਤੀ ਆ। ਅੱਛਾ, ਸਾਰਾ ਉਹ ਓਰੀਜਨਲ ਬਈ ਹੈ ਧਰਮ। ਇਹ ਨਗਦ ਕੈਸ਼ ਲਿਆ ਸੀ ਕਿ ਉਹਦਾ ਲੋਨ ਕਰ ਕੈਸ਼ ਦਾ ਲਿੱਤਾ ਸੀਗਾ?
ਵੀਰੇ। ਕੈਸ। ਹਾਂਜੀ, ਪੰਜੇ ਕੱਕਿਆਂ ਦਾ ਪੂਰਾ ਯਾਰ, ਥ੍ਰੀ ਸਪੀਡ।
ਅੱਛਾ ਅੱਛਾ, ਥ੍ਰੀ ਸਪੀਡ ਹੈ ਇਹ, ਕਰਵਾਇਆ ਹੋਊਗਾ।
ਹਾਂਜੀ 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 ਹਾਂ, ਏਜੰਸੀ ਦੇ ਵਿੱਚੋਂ ਕਿੱਟ ਲੈ ਕੇ ਕਰਵਾਇਆ, ਇਹ ਨਹੀਂ ਗੱਲ ਵੀ ਮਿਸਤਰੀ ਤੋਂ ਕਰਵਾਇਆ ਤਾਂ।
ਠੀਕ ਹੈ।
ਹਾਂਜੀ,
ਅੱਜ ਮਿੱਤਰੋ ਮੈਂ ਜਿਸ ਰਸਤੇ ਦੇ ਉੱਪਰ ਖੜਾ ਨਾ, ਇਧਰਲੇ ਪਾਸੇ ਤਾਂ ਪਿੰਡ ਪੈ ਜਾਂਦਾ ਇੰਨਾ ਬਾਜਵਾ ਤੇ ਇਧਰਲੇ ਪਾਸੇ ਪੈ ਜਾਂਦਾ ਪਿੰਡ ਹੇੜੀਕੇ, ਯਾਨੀ ਕਿ ਦੋਹਾਂ ਪਿੰਡਾਂ ਦੀ ਬਿਲਕੁਲ ਹੱਦ ਦੇ ਵਿੱਚ ਸੈਂਟਰ ਜੇ 'ਚ ਖੜਾ। ਸੈਂਟਰ ਜੇ 'ਚ ਨਾ ਇਧਰਲੇ ਪਾਸੇ ਆ ਦੋ ਘਰ ਨੇ। ਜਿਹੜੀ ਆ ਵੱਡੀ ਸਾਰੀ ਕੋਠੀ ਹੈ ਨਾ ਧਰਮੇ, ਇਹਦੇ ਵਿੱਚ ਇੱਕ ਬਹੁਤ ਘੈਂਟ ਟਰੈਕਟਰ ਖੜਾ, ਬਹੁਤ ਘੈਂਟ, ਜਿਹੜਾ ਬਹੁਤ ਘੱਟ ਚੱਲਿਆ ਹੋਇਆ। ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਾਈ ਕੋਈ ਟਰੈਕਟਰ ਹੋਵੇ ਨਿਊ ਹਾਲੈਂਡ ਤੇ ਹੋਵੇ ਬਿਲਕੁਲ ਵਾਜਬ ਰੇਟ ਦਾ ਹੋਵੇ, ਟਰੈਕਟਰ ਸਾਂਭਿਆ ਹੋਇਆ, ਲੈ ਫਿਰ ਅੱਜ ਇਹ ਸਾਰੀਆਂ ਗੱਲਾਂ ਹੀ ਕਲੀਅਰ ਨੇ। ਅੱਜ ਤੁਹਾਡੇ ਟਰੈਕਟਰ ਪਹਿਲੀ ਝੱਟ ਦੇ ਵਿੱਚ ਪਸੰਦ ਆ ਜਾਣਾ। ਮੈਂ ਇੰਨੀ ਗੱਲ ਕਲੀਅਰ ਕਰ ਦਿੰਦਾ ਵੀ ਜਿਹੜਾ ਟਰੈਕਟਰ ਅੱਜ ਹੈ ਨਾ, ਇਹ ਦੋ ਘਰਾਂ ਦਾ ਸਾਂਝਾ ਟਰੈਕਟਰ ਹੈ, ਪਰ ਸਾਂਝੇ ਟਰੈਕਟਰ ਦੀ ਸਾਂਭ ਇੱਕ ਦੂਜੇ ਤੋਂ ਜਿੱਦ-ਜਿੱਦ ਕੇ ਰੱਖੀ ਹੋਈ ਹੈ। ਪਹਿਲਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ ਉਹਨਾਂ ਨੂੰ ਮਿਲਾ ਦਈਏ, ਟਰੈਕਟਰ ਦੀ ਜਾਣਕਾਰੀ ਸਾਰਾ ਕੁਝ ਆਪਾਂ ਬਾਅਦ ਦੇ ਵਿੱਚ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਹੋ?
ਹੋਰ ਠੀਕ ਆ? ਹਾਂ ਵੀਰੇ, ਠੀਕ ਹੋ?
ਵਧੀਆ ਵੀਰੇ। ਪਹਿਲਾਂ ਨਾ ਚੜ੍ਹਦੀ ਕਲਾ ਪੂਰੀ ਜੀ।
ਚੜ੍ਹਦੀ ਕਲਾ
ਪਹਿਲਾਂ ਤੁਹਾਡਾ ਨਾਮ ਕੀ ਹੈ ਇਹ ਦੱਸੋ ਮੈਨੂੰ।
ਵੀਰੇ? ਧਰਮਜੀਤ ਸਿੰਘ, ਪਿੰਡ ਹੇੜੀਕੇ।
ਧਰਮਜੀਤ ਸਿੰਘ, ਪਿੰਡ ਹੇੜੀਕੇ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਪਿੰਡ 'ਚ ਵੀ ਧਰਮਾ ਕਹਿੰਦੇ ਹੋਣਗੇ?
ਵੀਰੇ। ਨਹੀਂ, ਮੈਨੂੰ ਇੱਕ ਉਹਦਾ ਕਾਕੂ ਦੇ ਨਾਂ ਤੇ ਜਾਣਦੇ ਆ।
ਹਾਂ, ਕਾਕੂ ਦੇ ਨਾਮ ਤੇ ਜਾਣਦੇ ਆ। ਮੈਂ ਕਿਹਾ ਮੇਰੇ ਨਾਲ ਵੀ ਧਰਮਾ ਨਾ, ਜਿਹੜਾ ਧਰਮਪ੍ਰੀਤ ਹੁੰਦਾ ਧਰਮਜੀਤਾਂ ਤੋਂ ਉਹਨੂੰ ਵੱਧ ਧਰਮਾ ਹੀ ਕਹਿੰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂ ਵੀਰੇ, ਜ਼ਿਆਦਾ ਤੂੰ ਵੀ ਬਹੁਤ ਵੀਡੀਓ ਦੇ ਵਿੱਚ ਜ਼ਿਆਦਾ ਧਰਮਾ ਧਰਮਾ ਹਨਾ, ਧਰਮੇ ਕਮਾਈ ਕੈਮਰਾ ਹਨਾ।
ਧਰਮਾ ਹੀ ਕਹਿਣਾ ਹੁੰਦਾ। ਹਾਂ ਹਾਂਜੀ ਹਾਂਜੀ।
ਹਾਂ, ਇਦਾਂ ਕਰੀ ਧਰਮੇ। ਹਾਂ ਵੀਰੇ, ਹੋਰ ਪਰਿਵਾਰ ਚੜ੍ਹਦੀ ਕਲਾ?
ਤੇ ਚੜ੍ਹਦੀ ਕਲਾ ਮਹਾਰਾਜ, ਚੜ੍ਹਦੀ ਕਲਾ।
ਹਾਂ ਚਲੋ ਸਹੀ,
ਪਹਿਲਾਂ ਤਾਂ ਮੈਨੂੰ ਤੁਹਾਡੇ ਟਰੈਕਟਰ ਨੂੰ ਦੇਖ ਕੇ ਬੜੀ ਖੁਸ਼ੀ ਹੋਈ ਆ।
ਚਲੋ ਵੀਰੇ ਦੇਖੋ ਹਨਾ
ਬਈ ਤੁਹਾਡਾ ਬਾਕੀ ਦੋ ਘਰਾਂ ਦਾ ਸਾਂਝਾ ਟਰੈਕਟਰ ਇਹ, ਆਸ ਕਰਕੇ ਜਿਹੜੀ ਚੀਜ਼ ਸਾਂਝੀ ਹੁੰਦੀ ਹੈ, ਉਹਦੇ ਵਿੱਚ ਅੱਜ ਤੱਕ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ, ਸਾਂਭ ਨਹੀਂ ਲੋਕ ਕਰਦੇ ਹੁੰਦੇ।
ਵੀਰੇ। ਹਾਂ ਯਾਰ। ਹਾਂ ਵੀਰੇ।
ਅਗਲਾ ਕਹਿੰਦਾ ਯਾਰ ਉਹ ਸਾਂਭੂ, ਉਹ ਕਹਿੰਦਾ ਉਹ ਸਾਂਭੂ। ਤੁਸੀਂ ਕਿਵੇਂ ਸਾਂਭ ਲਿਆ ਟਰੈਕਟਰ, ਮੈਨੂੰ ਇਹ ਗੱਲ ਦੱਸੋ ਪਹਿਲਾਂ।
ਵੀਰੇ ਪਤਾ ਕੀ ਆ, ਦੇਖੋ ਇਹ ਤੁਹਾਨੂੰ ਡਿਟੇਲ ਵਾਲੀ ਗੱਲ ਆ ਹਨਾ, ਮੈਂ ਥੋੜੇ ਪੁਆਇੰਟਾਂ ਦੇ ਵਿੱਚ ਗੱਲ ਮੁਕਾਉਣਾ।
ਹਾਂ ਹਾਂ ਹਾਂ।
ਉਹ ਕਹਿੰਦੇ ਸੀ ਵੀ ਮੰਨ ਸਾਡਾ ਇਹ, ਮੈਂ ਕਹਿੰਦਾ ਸੀ ਵੀ ਸਾਡਾ, ਸਾਂਝੇ ਵਾਲੀ ਗੱਲ ਨਹੀਂ ਰੱਖੀ।
ਅੱਛਾ, ਹਾਏ ਹਾਏ, ਠੀਕ ਆ।
ਹਾਂਜੀ, ਸਿਰੇ ਆ ਗੱਲ।
ਇਹ ਪਹਿਲੀ ਵਾਰੀ ਹੋਇਆ।
ਹਾਂਜੀ
ਨਹੀਂ, ਅਸਲ ਨਾਲ ਆਪਾਂ ਦੇਖਦੇ ਸਾਂਝੀ ਚੀਜ਼ ਦੀ ਬੇਕਦਰੀ ਵੱਧ ਹੁੰਦੀ ਦੇਖੀ ਆ, ਸਾਂਝੀ ਚੀਜ਼ ਦੀ ਕੇਅਰ ਘੱਟ ਕੇਅਰ ਹੁੰਦੀ ਮੈਂ ਪਹਿਲੀ ਵਾਰ ਵੇਖੀ ਆ ਯਾਰ।
ਹਾਂਜੀ ਹਾਂ ਵੀਰੇ, ਹਾਂਜੀ, ਉਦੋਂ ਬਾਅਦ ਡਿਟੇਲ ਦੇ ਵਿੱਚ ਤੁਹਾਨੂੰ ਥੋੜੀ ਦੱਸਾਂ, ਖੇਤੀ ਜ਼ਿਆਦਾ ਵਧਣ ਲੱਗ ਗਈ।
ਹਾਂਜੀ। ਅੱਛਾ।
ਇਹ ਆਖਿਆ ਵੀ ਇਹਦੀ ਬੇਕਦਰੀ ਨਹੀਂ ਹੋਣੀ ਚਾਹੀਦੀ, ਵੀ ਆਪਾਂ ਹੁਣ ਇਹਨੂੰ ਮੰਨ ਇੱਕ ਜਣਾ ਰੱਖ ਲਓ।
ਹਾਂ, ਠੀਕ ਹੈ। ਅੱਛਾ, ਫਿਰ ਤੁਸੀਂ ਵੰਡ ਲਿਆ।
ਹਾਂ ਹਾਂ, ਵੀ ਇਹਦੀ ਕਦਰ ਨਹੀਂ ਖੋਣੀ।
ਠੀਕ ਆ
ਹਾਂ, ਇਹਦੀ ਚੜਾਈ ਉਹ ਮਜੂਕਰੀ ਪ੍ਰਾਹੁਣੇ ਵਾਂਗੂ ਰਹਿਣੀ ਆ।
ਬਈ। ਫਿਰ ਮੈਨੂੰ ਇਹ ਟਰੈਕਟਰ ਨੂੰ ਤੁਸੀਂ ਮਤਲਬ ਆਪਣੇ ਹਿੱਸੇ ਦੇ ਵਿੱਚ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ, ਮੈਨੂੰ ਇਹ ਦੱਸੋ?
ਤੇ ਵੀਰੇ ਹੁਣ ਮੈਨੂੰ ਚੌਥਾ ਸਾਲ ਚੱਲ ਪਿਆ।
ਅੱਛਾ, ਚਾਰ ਸਾਲ ਹੋ ਗਏ।
ਹਾਂਜੀ।
ਉਦਾਂ ਇਹ ਕਿੰਨਾ ਮਾਡਲ ਆ?
ਤੇ ਵੀਰੇ ਮਾਡਲ ਸੱਤ, ਤੇ ਅੱਜ ਪੰਦਰਾਂ ਦੀ ਤੁਸੀਂ ਵੀਡੀਓ ਪਾ ਦਿਓ, ਕੋਈ ਐ ਨਹੀਂ ਕਹੂਗਾ ਵੀ ਸੱਤ ਆ।
ਧਰਮੇ ਗੱਲ ਇਹ ਆ, ਸੱਤ ਮਾਡਲ ਟਰੈਕਟਰ ਆ ਦੇਖ ਤੂੰ।
ਹਾਂਜੀ ਹਾਂਜੀ
ਬਾਕੀ ਯਾਰ ਜੇ ਕਿਸੇ ਨੂੰ ਸਤਾਰਾਂ ਮਾਡਲ ਵੀ ਕਹਿੰਦੀ ਨਾ, ਫੋਟੋ ਭੇਜਦੀ ਆ, ਲੋਕਾਂ ਨੇ ਯਕੀਨ ਮੰਨ ਲੈਣਾ। ਸਤਾਰਾਂ ਮਾਡਲ ਦਾ ਵੀ ਯਕੀਨ ਮੰਨ ਲੈਣਾ, ਸੱਤ ਮਾਡਲ ਆ ਬਈ। ਤੇ ਪਿੰਡ ਹੈਗਾ ਵੀ ਆਪਣਾ ਹੇੜੀ ਕੇ, ਹਨਾ ਜੀ?
ਹਾਂਜੀ ਹਾਂਜੀ।
ਬਈ ਜੇ ਤੁਸੀਂ ਇਹਦੇ ਨਾਲ ਪਹਿਲਾਂ ਸਾਂਝੀ ਖੇਤੀ ਕਿੰਨੇ ਕਿੱਲਿਆਂ ਦੀ ਕੀਤੀ ਆ?
ਤਕਰੀਬਨ ਵੀਰੇ ਦਸ ਕੁ ਕਿੱਲੇ ਉਹਨਾਂ ਕੋਲੇ ਸੀਗੇ ਤੇ ਦਸ ਤੋਂ ਬਾਰਾਂ ਕਿੱਲੇ ਆਪਣੇ ਕੋਲੇ ਸੀਗੇ।
ਹਾਂਜੀ। ਓਕੇ, ਯਾਨੀ ਕਿ ਵੀਹ ਬਾਈ ਕਿੱਲਿਆਂ ਦੀ ਖੇਤੀ ਕੀਤੀ ਆ।
ਹਾਂ ਹਾਂ ਬਾਈ, ਰੀਪਰ ਰੂਪਰ ਦਾ ਨਾਂ ਵੀ ਨਹੀਂ ਸੁਣਿਆ ਸੀ ਪਹਿਲਾਂ, ਜਦੋਂ ਹੁਣ ਕੇ ਡਿਟੇਲ ਦੇ ਵਿੱਚ ਆਇਆ, ਇਸ ਕਰਕੇ ਫਿਰ ਆਪਾਂ ਨੇ ਆਖਿਆ ਵੀ ਮੰਨ ਆਪੋ ਆਪਣੇ ਵੰਡ ਲਈਏ।
ਅੱਛਾ, ਠੀਕ ਆ।
ਹਾਂ, ਤੇ ਟਰੈਕਟਰ ਦੀ ਹਜੇ ਤੱਕ ਨਿਊਜ਼ਲ ਵੀ ਨਹੀਂ ਖੁੱਲੀ।
ਹੂੰ।
ਹਾਂਜੀ ਹਾਂ, ਕੈਮਰਾ ਮਰਵਾ ਦਿਓ ਚਾਹੇ, ਨਿਊਜ਼ਲ ਵੀ ਨਹੀਂ ਖੁੱਲੀ
ਅੱਛਾ, ਨਿਊਜ਼ਲ ਵੀ ਨਹੀਂ ਖੁੱਲੀ ਹਾਲੇ ਤੱਕ। ਧਰਮੇ ਪਹਿਲਾਂ ਤਾਂ ਟਰੈਕਟਰ ਦੇ ਚਾਰੇ ਪਾਸੇ ਗੇੜਾ ਦੇ ਕੇ ਆ। ਚੱਲ ਨਹੀਂ, ਅੱਜ ਗੇੜਾ ਨਾ ਦੇ ਚਾਰੇ ਪਾਸੇ, ਆਪਾਂ ਆਪਣੇ ਇੱਥੋਂ ਲੈ ਕੇ ਬਈ ਧਰਮਜੀਤ, ਇੱਥੋਂ ਲੈ ਕੇ ਆਪਾਂ ਸਾਰੀ ਡਿਟੇਲ ਜਾਣਦੇ ਆ। ਮਤਲਬ ਇਹ ਸਾਰਾ ਕੰਡੀਸ਼ਨ ਤਾਂ ਓਰੀਜਨਲ ਹੀ ਆ ਬਈ।
ਵੀਰੇ, ਓਕੇ ਓਕੇ।
ਅੱਛਾ ਜੀ,
ਹਾਂਜੀ, ਇਨਾਮ ਤੌਰ ਤੇ ਵੀ ਰੱਖ ਦੂੰ ਵੀ ਜੇ ਕੋਈ ਕਲਮ ਸਾਬਤ ਕਰ ਦੇਵੇ।
ਅੱਛਾ ਜੀ, ਵੈਰੀ ਗੁੱਡ ਯਾਰ।
ਹਾਂਜੀ
ਬਾਕੀ ਨਾ ਮੈਨੂੰ ਅੱਜ ਬੜਾ ਘੈਂਟ ਲੱਗਿਆ ਬਈ, ਇਦਾਂ ਦਾ ਨਾ ਟਰੈਕਟਰ ਬਾਹਲੇ ਭਰਾਵਾਂ ਦੀ ਚੁਆਇਸ ਹੁੰਦੀ ਆ ਵੀ ਯਾਰ ਕਿਸੇ ਦੇ ਘਰੋਂ ਸਾਂਭਿਆ ਹੋਇਆ ਮਿਲ ਜੇ, ਪਰ ਮਿਲਦੇ ਨਹੀਂ ਹੁੰਦੇ।
ਹਾਂ ਹਾਂਜੀ ਹਾਂਜੀ ਹਾਂਜੀ
ਗੱਲ ਇਹ ਆ, ਮਿਲਦੇ ਨਹੀਂ ਹੁੰਦੇ ਇੰਨੇ ਸਾਂਭੇ ਹੋਏ ਨਾ ਬਈ।
ਹਾਂ ਵੀਰੇ।
ਇਹਦੀ ਸਵਾਇ ਸ਼ੋ ਖੋਲਿਓ ਜੀ। ਅਸਾਂ ਸਾਰਾ ਉਹ ਓਰੀਜਨਲ ਹੈ ਬਈ ਹੈ।
ਵੀਰੇ ਟੂ ਜ਼ੈਡ ਓਰੀਜਨਲ, ਜਿੱਥੇ ਦਾਗ ਹੈਗਾ ਤਾਂ ਹੈਗਾ,
ਧਰਮੇ ਬਈ ਚੈੱਕ ਕਰਵਾ ਦੇ ਧਰਮੇ, ਜਮਾਂ ਹੀ ਨਵਾਂ ਰੰਗ ਪਿਆ ਤੇ ਸਟicker ਸ਼ੁਕਰ ਕਰਵਾਈ ਚੈੱਕ ਲੈ ਇੱਧਰ ਦੇਖਣਾ।
ਬਾਕੀ ਹੈ ਜ਼ਿਮੀਦਾਰੇ ਦੇ ਵਿੱਚ, ਇਹ ਨਹੀਂ ਹੈਗਾ ਵੀ ਪਾਲਸਾ ਮਾਰ ਮਾਰ ਆਪਣਾ ਲਿਸਕਿਆ ਆ।
ਉਹ ਤਾਂ ਯਦਾ ਦੇਖੋ, ਉਹ ਤਾਂ ਟਾਇਰ ਵੀ ਦਿੰਦੇ ਆ, ਉਹ ਤਾਂ ਜਿਹੜੀ ਚੀਜ਼ ਹੈਗੀ ਆ ਸਾਰੀ ਸਾਹਮਣੇ ਆ ਨਾ।
ਹਾਂ ਹਾਂ ਵੀਰੇ। ਹਾਂਜੀ
ਸੱਤ ਮਾਡਲ ਆ ਵੀਰੇ, ਮੈਨੂੰ ਇਸ ਸੱਤ ਦੇ ਵਿੱਚ ਕਢਵਾਇਆ ਸੀ ਤੁਸੀਂ ਨੇ ਇਹ?
ਹਾਂਜੀ ਹਾਂਜੀ
ਓਕੇ, ਇਹ ਨਗਦ ਕੈਸ਼ ਲਿਆ ਸੀ ਕਿ ਉਹਦਾ ਲੋਨ ਕਰਾ?
ਵੀਰੇ, ਕੈਸ਼।
ਕੈਸ਼ ਦਾ ਲਿੱਤਾ ਸੀਗਾ।
ਹਾਂਜੀ, ਪੰਜੇ ਕੱਕਿਆਂ ਦਾ ਪੂਰਾ ਯਾਰ, ਥ੍ਰੀ ਸਪੀਡ।
ਅੱਛਾ ਅੱਛਾ, ਥ੍ਰੀ ਸਪੀਡ ਹੈ ਇਹ, ਕਰਵਾਇਆ ਹੋਊਗਾ।
ਹਾਂਜੀ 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 ਹਾਂ, ਏਜੰਸੀ ਦੇ ਵਿੱਚੋਂ ਕਿੱਟ ਲੈ ਕੇ ਕਰਵਾਇਆ, ਇਹ ਨਹੀਂ ਗੱਲ ਵੀ ਮਿਸਤਰੀ ਤੋਂ ਕਰਵਾਇਆ ਤਾਂ।
ਠੀਕ ਹੈ।
ਹਾਂਜੀ
ਧਰਮੇ ਆ ਆ ਕਰਵਾ ਚੱਕ ਪਹਿਲਾਂ ਤਾਂ, ਇੱਥੋਂ ਤਾਂ ਊਂ ਹੀ ਉੱਡਿਆ ਪਿਆ ਹੁੰਦਾ ਰੰਗ, ਊਂ ਹੀ ਉੱਡਿਆ ਪਿਆ ਹੁੰਦਾ।
ਹਾਂ ਵੀਰੇ, ਟੋਚਨ ਪਾ ਪਾ ਲੋਕੀ ਹਨਾ।
ਹਾਂ, ਆ ਆ ਦੇਖੀ, ਆ ਟਾਈ ਰੈਡ ਚੈੱਕ ਕਰਵਾ ਲੈ, ਹੈ ਆਰਮ ਚੈੱਕ ਕਰਵਾ ਦੇਖ।
ਹਾਂ,
ਇਧਰਲੇ ਪਾਸੇ ਆ ਜਾ, ਆ ਸਾਰਾ ਚੁੱਲ੍ਹਾ ਚੈੱਕ ਕਰਵਾ ਦੇ। ਹੂੰ, ਇੱਧਰ ਆ ਜਾ, ਪੰਪ ਵਗੈਰਾ ਦਿਖਾ ਦੇ ਸਾਰਾ ਲੈ। ਹੂੰ, ਤੇ ਆ ਦੇ ਆ ਆ ਆ ਦਿਖਾ ਲੈ, ਪੈਰਦਾਨੇ ਚੈੱਕ ਕਰਵਾ।
ਮਗਰਾਟਾਂ ਦੇ ਸਟਿੱਕਰ ਸਟੁੱਕਰ ਉਦਾਂ ਹੀ ਪਿਆ ਦੇਖੋ।
ਪਿਆ ਨਾ ਟਰੈਕਟਰ ਚੰਗਾ। ਉਹ ਦੇਖ ਲੈ ਮਗਰਾਡਾਂ ਦੇ ਸਟicker, ਉਹ ਦਿਖਾ ਲੈ। ਇੱਧਰਲਾ ਕਰਵਾ ਚੈੱਕ।
ਅੰਦਰੋਂ ਮਗਰਾੜ ਚੈੱਕ ਕਰਵਾ ਦੇ। ਲੈ ਕੋਈ ਡੈਂਟ ਪੈਂਟ ਨਹੀਂ, ਰਿਮ ਚੈੱਕ ਕਰਵਾ ਬਈ। ਟਾਇਰ ਇਹਦੇ ਫਿਰ ਦੁਬਾਰ ਦੇ ਨੇ ਕਿ ਕਿਵੇਂ ਨੇ?
ਨਹੀਂ ਵੀਰੇ, ਇਹ ਟਾਇਰ ਨਾਲ ਦੇ ਲਾਹੇ ਅਸੀਂ ਇਸ ਕਰ।
ਹਾਂਜੀ, ਅੱਛਾ ਤੁਸੀਂ ਨਾਲ ਦੇ ਟਾਇਰ ਲਾਤੇ।
ਹਾਂ ਵੀਰੇ, ਤੇ ਦੂਜੇ ਟਰੈਕਟਰ ਦੇ ਟਾਇਰ ਮੰਨ ਇਹਨੂੰ ਲਾਤੇ ਹੁਣ ਅਸੀਂ।
ਅੱਛਾ, ਦੂਸਰੇ ਟਰੈਕਟਰ ਤੇ ਜਿਹੜਾ ਤੁਹਾਡੇ ਲਈ ਹੋਰ ਹੈ।
ਹਾਂ, ਜਿਹੜੇ ਨਾਲ ਦੇ ਟਾਇਰ ਉਹ ਵੀ ਫਿਲਹਾਲ ਘਰੇ ਹੀ ਪਏ ਆ।
ਅੱਛਾ, ਘਰੇ ਹੀ ਪਏ ਨੇ ਉਹ ਵੀ।
ਹਾਂ, ਵੇਚਣ ਤੋਂ ਬਾਅਦ ਕਟਾਉਣੇ ਆ, ਦੁਕਾਨਦਾਰ ਨਾਲ ਗੱਲ ਹੋਈ ਆ, ਮੈਂ ਕਿਹਾ ਵੀ ਓਨਾ ਚਿਰ ਨਹੀਂ ਅਸੀਂ ਦਿੰਦੇ।
ਅੱਛਾ, ਜੇ ਕਿਸੇ ਸੱਜਣ ਕਹਿੰਦਾ ਯਾਰ ਸਾਨੂੰ ਟਾਇਰ ਵੀ ਨਾਲ ਹੀ ਦੇ ਦਿਓ ਬਈ ਇਹਦੇ ਫਿਰ।
ਹਾਂ ਵੀਰੇ, ਆਪਾਂ ਦੇ ਦਾਂਗੇ, ਆਪਣੇ ਤਾਂ ਵੇਚਣੇ ਆ ਹਨਾ। ਹਾਂ ਹਾਂ, ਨਾਲ ਦਿਆਂ ਚ ਲੈ ਜਾਣਾ, ਨਾਲ ਦਿਆਂ ਚ ਲੈ ਜੇ।
ਹਾਂ, ਵੇਚਣੇ, ਸਹੀ ਗੱਲ ਹੈ ਨਾ। ਧਰਮੇ ਅੱਛਾ ਨਾਲ ਦੇ ਟਾਇਰ ਲੈ ਕੇ ਜਾਣੇ ਉਹ ਵੀ ਲੈ ਜੇ, ਇਦਾਂ ਲੈ ਕੇ ਜਾਣਾ ਇਹ ਵੀ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਧਰਮੇ ਰਿਮ ਚੈੱਕ ਕਰਵਾ ਵੀ ਪਹਿਲਾਂ ਤਾਂ ਟਰੈਕਟਰ ਦੇ, ਇੱਧਰ ਵੀ ਦਿਖਾ ਕੇ ਲੈ, ਆ ਵੀ ਕਰਵਾ ਮਗਰਾੜ ਅੰਦਰੋਂ ਚੈੱਕ, ਉੱਪਰੋਂ ਚੈੱਕ ਕਰਵਾ। ਇਹਦੇ ਟਿਊਬਾਂ ਦਿਖਾ ਥੋੜ੍ਹੀਆਂ, ਲੈਂਕਾਂ ਲੂੰਕਾਂ ਚੈੱਕ ਕਰਵਾ, ਟਿਊਬਾਂ ਚੈੱਕ ਕਰਵਾ ਦੇ, ਲੈਂਕਾਂ ਚੈੱਕ ਕਰਵਾ ਦੇ, ਕੋਈ ਟੁੱਟ ਭੱਜ ਨਹੀਂ। ਦੇਖ ਹੁੱਕ ਦਿਖਾ। ਹੂੰ,
ਇੰਡੀਕੇਟਰ ਦੇ ਸ਼ੀਸ਼ੇ ਨਾਲ ਦੇ ਤੱਕ।
ਅਸੀਂ ਇੰਡੀਕੇਟਰਾਂ ਦੇ ਸੀਸੇ ਵੀ ਨਾਲ ਦੇ ਨੇ ਹਲੇ।
ਹਾਂਜੀ ਹਾਂਜੀ।
ਧਰਮੇ ਗੱਲ ਘੈਂਟ ਆ ਓਏ ਬਾਈ ਯਾਰ, ਥੋੜਾ ਵਾਕਈ ਸਾਂਭਿਆ ਹੋਇਆ ਟਰੈਕਟਰ ਆ ਹਨਾ। ਲੈ ਮੀਟਰ ਮੂਟਰ ਸਾਰੇ ਓਕੇ ਪਏ ਨੇ ਪੂਰੇ। ਬਈ ਊਂ ਚੱਲ ਕਿੰਨਾ ਕੁ ਗਿਆ ਹੁਣ ਜਿਹਦੀ ਗੱਲ ਕਰੀਏ ਆਪਾਂ?
ਅਠਾਈ ਸੌ ਘੰਟਾ ਕੁਛ, ਅਠਾਈ ਸੌ।
ਅਠਾਈ ਸੌ ਓਰੀਜਨਲ ਅਠਾਈ ਸੌ ਘੰਟਾ।
ਹਾਂ ਹਾਂਜੀ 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 ਹਾਂਜੀ।
ਅੱਛਾ ਜੀ, ਮੀਟਰ ਚੱਲਦਾ ਇਹਦਾ ਵੀਰੇ?
ਹਾਂ ਵੀਰੇ, ਮੀਟਰ ਸਾਰਾ ਓਕੇ ਆ।
ਆ ਦਿਖਾਇਓ, ਕਰਵਾਇਓ ਚੈੱਕ। ਸਰ ਮੈਂ ਮੀਟਰ ਦਿਖਾ ਵੀ ਇਹਦਾ, ਅਠਾਈ ਸੌ ਘੰਟਾ ਚੱਲਿਆ ਹੈ ਓਰੀਜਨਲ। ਲੈ ਲੈ ਇੱਧਰ ਸਲੈਂਸਰ ਤੇ ਵੀ ਮਾਰ ਲੈ ਕੈਮਰਾ, ਦੇਖੀ ਸਲੈਂਸਰ ਤੇ ਦਿਓ ਜੀ ਰੇਸ। ਆ ਦੇ ਜਿੱਥ ਜਿੱਥੋਂ ਰੰਗ ਥੋੜਾ ਉਤਰਿਆ ਤਾਂ ਉਤਰਿਆ ਵੀ ਹੈ ਯਾਰ ਹਨਾ।
ਹਾਂ, ਇਹ ਨਹੀਂ ਹੈਗਾ ਵੀ ਦੁਬਾਰੇ ਟੱਚਿੰਗ ਕਰਵਾ ਦੇ ਜਾਂ ਇੱਦਾਂ।
ਹਾਂ ਵੀ ਦੁਬਾਰੇ ਕੋਈ ਟੈਚਿੰਗ ਪੈਚਿੰਗ, ਕੋਈ ਟੈਚਿੰਗ ਪੈਚਿੰਗ ਨਹੀਂ। ਵੀਰੇ ਸੱਤ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਆ, ਬਰਨਾਲੇ, ਇਸ ਬਰਨਾਲੇ ਦੀ ਨੰਬਰ, ਬਰਨਾਲੇ ਤੋਂ ਕਢਵਾਇਆ ਸੀਗਾ।
ਹਾਂਜੀ, ਬਰਨਾਲੇ ਦਾ ਨੰਬਰ। ਹਾਂਜੀ ਹਾਂਜੀ।
ਤੁਹਾਨੂੰ ਜ਼ਿਲ੍ਹਾ ਵੀ ਬਰਨਾਲੇ ਪੈ ਗਿਆ ਹੋਊਗਾ।
ਨਹੀਂ, ਜਦ ਕਿ ਮੰਨ ਉਹਨਾਂ ਨੂੰ ਭੂਆ ਕਹਿ ਨੂੰ ਪੈਂਦਾ ਸੀ ਨਾ, ਇਹ ਤੇ ਸੰਗਰੂਰ ਏਜੰਸੀ ਤੇ ਧੂਰੀ ਨਾਲੋਂ ਮੰਨ ਉਧਰ ਦਸ ਹਜ਼ਾਰ ਸਾਨੂੰ ਸਸਤਾ ਮਿਲਿਆ ਸੀਗਾ ਉਸ ਟਾਈਮ 'ਚ।
ਅੱਛਾ, ਬਰਨਾਲੇ ਤੋਂ, ਓਕੇ।
ਹਾਂਜੀ, ਫਿਰ ਉਹਨਾਂ ਦੇ ਨਾਂ ਕਰਵਾਤਾ ਸੀਗਾ।
ਇਹ ਪਿੰਡ ਹੈਗਾ ਤੁਹਾਡਾ ਆਪ ਜਿਹੜਾ ਸਾਂਝਾ ਤੁਹਾਡੇ ਨਾਲ?
ਪਿੰਡ ਹੇੜੀਕੇ ਤੇ ਉਹ ਪਿੰਡ ਬਾਦਰਾ। ਹਾਂਜੀ ਹਾਂ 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 ਹਾਂਜੀ ਹਾਂ, ਉਹਨਾਂ ਨੇ ਐਫੀਡੇਵਿਟ ਸਾਨੂੰ ਦੇਤਾ ਸੀਗਾ।
ਅੱਛਾ, ਉਹਨਾਂ ਦਾ ਪਿੰਡ ਹੈਗਾ ਬਾਦਰਾ, ਉਹ ਬਰਨਾਲੇ ਚ ਆ ਗਿਆ, ਆਪਾਂ ਸੰਗਰੂਰ ਚ ਆ ਗਏ। ਓਕੇ, ਠੀਕ ਹੈ ਜੀ।
ਹਾਂ
ਬਈ ਮੈਨੂੰ ਐਂ ਦੱਸ ਹੁਣ ਕਿ ਜੂ ਇਹਦੇ ਲੱਗੀ ਹੋਈ ਹੈ, ਛਤਰੀ ਵਗੈਰਾ ਹੈਗੀ ਇਹਦੀ?
ਹਾਂ, ਸਤਰੀ ਹੈਗੀ।
ਅੱਛਾ, ਛਤਰੀ ਆਪਾਂ ਦੇ ਦਾਂਗੇ ਨਾਲ।
ਹਾਂ, ਸਤਰੀ ਦੇ ਦਾਂਗੇ।
ਕੀ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ ਵੀ ਕਿੰਨੇ ਦਾ ਦੇਣਾ ਵਾ?
ਤੇ ਡਿਮਾਂਡ ਤਾਂ ਵੀਰੇ ਅਸੀਂ ਕਹਿੰਦੇ ਆ ਵੀ ਚਾਰ ਲੱਖ ਦਾ ਵਿਕ ਜੇ ਹਨਾ, ਪਰ ਸਮੇਂ ਮੁਤਾਬਕ ਲੋਕਾਂ ਮੁਤਾਬਕ ਚੱਲਣਾ ਪੈਂਦਾ ਵੀ ਮਾਡਲ ਨੀਵਾਂ ਹੋ ਗਿਆ ਹਨਾ।
ਹਾਂ ਹਾਂ,
ਤੇ ਇੱਕ ਮੇਰੀ ਮਜਬੂਰੀ ਆ ਵੀ ਟਰੈਕਟਰ ਮੈਂ ਹੋਰ ਲੈ ਆਇਆ।
ਅੱਛਾ ਲਿਆ ਟਰੈਕਟਰ ਹੋਰ ਆ।
ਹਾਂਜੀ ਹਾਂ, ਟਰੈਕਟਰ ਮਨ ਸਪਰੇਅ ਕਰਦੇ ਆ।
ਗੱਲ ਇਹ ਹੁੰਦੀ ਹੈ ਜੀ, ਕਈ ਵਾਰ ਨਾ ਸੱਜਣਾ ਨੇ ਆਉਣਾ ਜ਼ਰੂਰ, ਤੁਹਾਡਾ ਟਰੈਕਟਰ ਚੰਗਾ ਬੜਾ, ਵਿਕਣ ਕਿੰਨੇ ਤਾਂ ਕੋਈ ਵੀ ਚੀਜ਼ ਰਹਿੰਦੀ ਨਹੀਂ ਹੁੰਦੀ, ਵਿਕ ਇਹਨੇ ਜਾਣੀ ਆ।
ਹਾਂਜੀ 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 ਹਾਂਜੀ।
ਹੁਣ ਕਈ ਵਾਰ ਗੱਲ ਇਹ ਹੁੰਦੀ ਹੈ, ਕੋਈ ਸੱਜਣ ਦੂਰੋਂ ਵੀ ਆ ਜਾਂਦਾ, ਕੋਈ ਨੇੜਿਓਂ ਵੀ ਆ ਜਾਂਦਾ।
ਹਾਂਜੀ।
ਫਿਤਰਤ ਆਪਣੇ ਸੱਜਣਾਂ ਦੀ ਇਹ ਹੈ, ਚਾਹੇ ਤੁਸੀਂ ਤਿੰਨ ਲੱਖ ਪੈਂਹਠ ਦੀ ਜਗ੍ਹਾ ਤੇ ਇੱਕ ਲੱਖ ਪੈਂਹਠ ਮੰਗ ਲੈਂਦੇ, ਉਹਨਾਂ ਨੇ ਆ ਕੇ ਕੀ ਕਹਿਣਾ?
ਠੀਕ ਜੀ। ਕਿੰਤੂ ਪਰੰਤੂ ਕਰਨਾ ਹਾਂਜੀ।
ਕੋਈ ਦੇਣ ਲੈਣ ਵਾਲੀ ਗੱਲ ਕਰ। ਹੈ।
ਹਾਂਜੀ।
ਵੀ ਮਾਨਤਾਨ ਮੌਕੇ ਤੇ ਹੋ ਜਾਊਗਾ?
ਹਾਂ ਵੀਰੇ, ਖੁੱਲਾ ਕਰ ਦਿਆਂਗੇ।
ਖੁੱਲੇ ਦਿਲ ਨਾਲ ਕਰ ਦੋਗੇ?
ਹਾਂਜੀ, ਖੁੱਲੇ ਦਿਲ ਨਾਲ।
ਚੱਕੋ ਮਿੱਤਰੋ ਓਏ।
ਗਾਹਕ ਨੂੰ ਇਹ ਨਹੀਂ ਕਹਿੰਦੇ ਵੀ ਯਾਰ ਐ ਨਹੀਂ ਐ ਕਰਨਾ, ਨਹੀਂ, ਕਿੰਤੂ ਪਰੰਤੂ ਨਹੀਂ ਕਰਨਾ।
ਹਾਂ। ਠੀਕ ਆ।
ਹਾਂ, ਪਰ ਅਗਲਾ ਪੈਸੇ ਲਾਉਣ ਵਾਲਾ ਹੋਵੇ ਇਹਨੂੰ ਕੰਨੀ ਦੇਖ ਕੇ, ਪਰ ਮੁੜਨ ਨਹੀਂ ਦਿੰਦੇ ਗਾਹਕ।
ਮਨ ਬਣਾ ਕੇ ਆਵੇ, ਟਰੈਕਟਰ ਦੇ ਕੇ ਤੋਰਾਂਗੇ।
ਹਾਂ, ਗਾਹਕ ਦੇ ਕੇ ਤੋਰਾਂਗੇ।
ਚੱਕੋ ਮਿੱਤਰੋ ਓਏ, ਆਜੋ, ਪਿੰਡ ਹੇੜੀ ਕੇ ਪੈ ਜਾਂਦਾ। ਬਈ ਇੱਥਾ ਕਿੱਥੇ ਜੇ ਪੈ ਗਿਆ ਆਪਣਾ ਪਿੰਡ ਇਹ ਦੱਸਿਓ।
ਤੇ ਲੋਕੇਸ਼ਨ ਵੀਰੇ ਸਿਰ ਸ਼ੇਰਪੁਰ ਤੋਂ ਸਿਰਫ ਛੇ ਕਿਲੋਮੀਟਰ।
ਜਿਹੜਾ ਸ਼ੇਰਪੁਰ ਹੈ ਥਾਣੇ ਵਾਲਾ, ਉਹ ਤੋਂ ਸਿਰਫ ਛੇ ਕਿਲੋਮੀਟਰ ਦੂਰ ਹੈ।
ਹਾਂਜੀ। ਹਾਂਜੀ।
ਓਕੇ।
ਹਾਂ। ਨੰਬਰ ਦੀ ਡਿਟੇਲ ਬੋਲਦਾ।
ਤੇ ਲੈ ਮਿੱਤਰੋ- ਹਾਂ, ਆਜੋ, ਜੇ ਕਿਸੇ ਸੱਜਣ ਨੇ ਆਉਣਾ, ਪਿੰਡ ਹੇੜੀ ਕੇ ਹੈ, ਫਿਰ ਸ਼ੇਰਪੁਰ ਥਾਣੇ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਹੈ। ਤੇ ਬਾਈ ਦਾ ਘਰ ਜਿਹੜਾ ਇੰਨੇ ਬਾਜਵੇ ਤੋਂ ਹੇੜੀ ਕੇ ਨੂੰ ਰਸਤਾ ਜਾਂਦਾ ਨਾ ਕੱਚਾ ਰਾਹ, ਉਹਦੇ ਉੱਪਰ ਘਰ ਆ ਨਾ ਬਾਈ?
ਹਾਂਜੀ।
ਨਾ ਬਾਈ ਦਾ ਹੈਗਾ ਧਰਮਜੀਤ ਤੇ ਇੱਥੇ ਕਾਕੂ ਕਹਿੰਦੇ ਨੇ।
ਹਾਂਜੀ ਹਾਂਜੀ।
ਉਹ ਉੱਦਾਂ ਪਿੰਡ ਚ ਬਾਈ ਨੂੰ ਕਾਕੂ ਕਹਿੰਦੇ ਨੇ। ਤੇ ਬਾਈ ਨੰਬਰ ਦੱਸਿਓ ਤੁਹਾਡਾ ਕਿਹੜਾ ਚੱਲਦਾ?
ਵੀਰੇ ਸੱਤਰ ਜ਼ੀਰੋ ਸਤਾਨਵੇਂ ਸੈਂਤੀ ਇੱਕ ਛਿਹੱਤਰ।
ਹੂੰ ਓਕੇ, ਚੱਕੋ ਮਿੱਤਰੋ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਚਲਾਤਾ। ਆਓ ਕਰਾਂ ਜਿਹੜਾ ਵੀ ਸੱਜਣਾ ਟਰੈਕਟਰ ਲੈ ਜਾਣ ਦਾ ਚਾਹਵਾਨ ਆ ਨਾ, ਪਿੰਡ ਹੇੜੀ ਕੇ ਖੜਾ ਪਹਿਲੀ ਪਾਰਟੀ ਸਹੀ ਗੱਲ ਆ, ਹਾਰ ਪਾ ਕੇ ਲੈ ਜਿਓ।
ਹਾਰ ਪਾ ਕੇ ਲੈ ਜਾਵੇ ਯਾਰ, ਇਹ ਨਹੀਂ ਗੱਲ ਕਹੂਗਾ।
ਬਹੁਤ ਚੰਗਾ ਟਰੈਕਟਰ ਆ।